ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਥਿਤ ਇਤਿਹਾਸਿਕ ਗੁਰਦੁਆਰਾ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਰੋੜੀ ਸਾਹਿਬ ਵਿਖੇ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਦੇ 12ਵੇਂ ਮੁਖੀ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਅਗਵਾਈ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਅਤੇ ਗੁਰਮਤਿ ਸੰਗੀਤ ਵਿਦਿਆਲਿਆ ਦੇ ਵਿਦਿਆਰਥੀਆਂ ਦੇ ਵਿਚਕਾਰ ਗੁਰਮਤਿ ਸੰਗੀਤ ਮੁਕਾਬਲੇ ਵੀ ਕਰਵਾਏ ਜਾ ਰਹੇ ਹਨ। ਆਓ, ਇਸ ਪ੍ਰਕਾਸ਼ ਪੁਰਬ ਸਮਾਗਮ ਦੀਆਂ ਝਲਕੀਆਂ ਆਪ ਜੀ ਦੇ ਸਨਮੁਖ ਕਰਦੇ ਹਾਂ।
ਭਵਿੱਖ ਉਜਵਲ ਕਰਦੇ ਨੇ। ਐਸੇ ਮਹਾਨ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਤੇ ਇਹਨਾਂ ਦਾ ਇਹ ਉਪਕਾਰ ਹੈ, ਤੇ ਇਹਨਾਂ ਦਾ ਪਰਉਪਕਾਰ ਹੈ। ਸਾਧ ਸੰਗਤ ਜੀ, ਇਕੱਲੇ ਇਸ ਸਥਾਨ ਤੇ ਨਹੀਂ, ਮਹਾਂਪੁਰਖਾਂ ਦੇ ਜਿੰਨੇ ਵੀ ਸਥਾਨ ਨੇ, ਗੁਰਦੁਆਰਾ ਸ਼੍ਰੀ ਭੱਟ ਸਾਹਿਬ ਪੱਟੀ ਵਿਖੇ, ਖਾਲਸਾ ਛਾਉਣੀ ਸੁਰ ਸਿੰਘ ਵਿਖੇ ਮਹਾਂਪੁਰਖ ਵਿਦਿਆਲੇ ਚਲਾ ਰਹੇ ਨੇ। ਜਿਨ੍ਹਾਂ ਵਿਦਿਆਲਿਆਂ 'ਚ ਪਤਾ ਨਹੀਂ ਕਿੰਨੇ ਗ੍ਰੰਥੀ ਸਿੰਘ ਤਿਆਰ ਹੋਏ, ਕਿੰਨੇ ਢਾਡੀ ਸਿੰਘ ਤਿਆਰ ਹੋਏ, ਤੇ ਅੱਜ ਇਹਨਾਂ ਵਿਦਿਆਲਿਆਂ 'ਚੋਂ ਗ੍ਰੰਥੀ ਸਿੰਘ ਤਿਆਰ ਹੋ ਹੋ ਕੇ ਕਈਆਂ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਇਹ ਮਹਾਂਪੁਰਖਾਂ ਦਾ ਉਪਕਾਰ ਹੈ। ਆਓ ਮਾਣਯੋਗ ਸੰਗਤ ਜੀ, ਸਮਾਂ ਬੜਾ ਸੀਮਤ ਹੈ, ਐਸਿਆਂ ਮਹਾਨ ਮਹਾਂਪੁਰਖਾਂ ਦੇ ਵਿਚਾਰ ਆਪਾਂ ਸਾਂਝੇ ਨਹੀਂ ਕਰ ਸਕਦੇ, ਕਿਉਂਕਿ ਪੂਰਿਆਂ ਦੀ ਗਾਥਾ ਕਦੀ ਅਧੂਰੀ ਨਹੀਂ ਕਹਿ ਸਕਦੇ। ਮਹਾਂਪੁਰਖਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਮਹਾਰਾਜ ਕਿਰਪਾ ਕਰਨ, ਐਸਿਆਂ ਮਹਾਨ ਮਹਾਂਪੁਰਖਾਂ ਦੇ ਚਰਨ ਧੂੜੀ ਮੱਥੇ ਨੂੰ ਲੱਗ ਜਾਵੇ, ਸਾਡੇ 84 ਦੇ ਗੇੜ ਕੱਟੇ ਜਾਣ। ਆਪ ਸਭ ਸੰਗਤਾਂ ਬੜੇ ਪ੍ਰੇਮ ਦੇ ਨਾਲ ਇਹਨਾਂ ਅਸਥਾਨਾਂ ਦੇ ਉੱਤੇ ਪੰਚਮ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਇਹਨਾਂ ਦੇ ਦਿਹਾੜੇ ਮਨਾ ਰਹੇ ਜੇ। ਆਓ ਮਾਣਯੋਗ ਸੰਗਤ ਜੀ, ਗੁਰਬਾਣੀ ਦੇ ਵਿੱਚੋਂ ਇੱਕ ਗੁਰ ਸ਼ਬਦ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਕੀ ਮੂਲ ਰੂਪ ਉਪਦੇਸ਼ ਦਿੰਦੇ ਨੇ ਬਈ, ਪੰਚਮ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਕਿਵੇਂ ਦਾ ਬਣਨ ਵਾਸਤੇ ਕਹਿ ਰਹੇ ਨੇ, ਆਪ ਸਭ ਸੰਗਤ ਦੇ ਦਰਮਿਆਨ ਵਿਦਿਆਲਿਆ ਢਾਡੀ ਇਹਨਾਂ ਅਲਫਾਜ਼ਾਂ ਦੇ ਅੰਦਰ ਇਹ ਕਿਉਂ ਕਹਿ ਰਹੇ ਨੇ?
ਸਿਰ ਮਸਤਕ ਰੱਖ। ਰਾਮ ਨਾਮ ਚਿਤਾਰੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਸਿਮਰ ਮਨਾ ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ ਰਾਮ ਨਾਮ ਚਿਤਾਰੇ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਬਸ ਰਹੇ ਹਿਰਦੇ ਗੁਰ।
ਸੋਹਿ ਬਾਂਕ ਦੁਆਰਾ, ਸਗਲਾ ਬਨ ਹਰਾ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਹਾਂ, ਘਰ ਆਇਆ ਪਿਰ ਮੇਰਾ, ਮੇਰਾ ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਕਰ ਲੈ ਗਈ। ਧੰਨ ਗੋਇੰਦਵਾਲ ਦੀ ਧਰਤੀ, ਭਾਨੀ ਦੀ ਕੁੱਖ ਵਡਭਾਗੀ, ਸਭ ਹੋਈ ਜੂਹ ਪਵਿੱਤਰ ਤੇ ਸੁੱਤੀ ਕਿਸਮਤ ਜਾਗੀ।
ਤਨ ਮਨ ਤੇ ਧਨ ਦਾ ਮਾਲਕ ਹੈ ਦਾਸਨ ਖਲਕਤ ਸਾਰੀ ਸਤਿਗੁਰ ਅਰਜਨ। ਤੁਹਾਡੀ ਕਥਨੀ ਤੋਂ ਬਲਿਹਾਰੇ, ਕਰਨੀ ਤੋਂ ਲੱਖ ਲੱਖ ਵਾਰੀ ਸਤਿਗੁਰ ਅਰਜਨ।
ਗੋਇੰਦਵਾਲ ਦੀ ਧਰਤੀ, ਭਾਨੀ ਦੀ ਕੁੱਖ ਵਡਭਾਗੀ, ਸਭ ਹੋਈ ਜੂਹ ਪਵਿੱਤਰ ਤੇ ਸੁੱਤੀ ਕਿਸਮਤ ਜਾਗੀ।
ਤਨ ਮਨ ਤੇ ਧਨ ਦਾ ਮਾਲਕ ਹੈ ਦਾਸਨ ਖਲਕਤ ਸਾਰੀ ਸਤਿਗੁਰ ਅਰਜਨ। ਤੁਹਾਡੀ ਕਥਨੀ ਤੋਂ ਬਲਿਹਾਰੇ, ਕਰਨੀ ਤੋਂ ਲੱਖ ਲੱਖ ਵਾਰੀ ਸਤਿਗੁਰ ਅਰਜਨ।
ਚੌਂਕੜਾ ਲਾ ਕੇ ਤੇ ਤੁਸਾਂ ਦੇਤਾ ਜਨਮ ਸ਼ਹੀਦਾਂ ਨੂੰ।
ਉਹ ਜਦ ਹੱਦ ਜ਼ੁਲਮ ਦੀ ਮੁੱਕੀ ਸੀ, ਰਤ ਵਿੱਚੋਂ ਜਿਸਮ ਦੇ ਸੁੱਕੀ ਸੀ। ਅਣਖ ਰਹੀ ਨਕਸ਼ੇ ਵਿੱਚ ਉੱਕੀ ਸੀ, ਰੰਗ ਕਰਦਾ ਬਹੁਤ ਨਿਆਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਉਹ ਹਰਮੰਦਰ ਸਾਹਿਬ ਬਣਾ ਕੇ ਤੇ ਜਲ ਵਿੱਚ ਸਰੋਵਰ ਪਾ ਕੇ ਤੇ ਰੋਗੀ ਰਾਜੀ ਹੁੰਦੇ ਨਹਾ ਕੇ ਤੇ ਰੱਖ ਲੈਣ ਜਿਉਣ ਦੀਆਂ ਨੀਂਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਤੇ ਤੁਸਾਂ ਦੇਤਾ ਜਨਮ ਸ਼ਹੀਦਾਂ ਨੂੰ।
ਕਸ਼ਮੀਰੋਂ ਪੰਡਤ ਆਏ ਸੀ, ਰੋ ਰੋ ਕੇ ਵਾਸਤੇ ਪਾਏ ਸੀ, ਦੇ ਆਦਰ ਗਲ ਨਾਲ ਲਾਏ ਸੀ, ਲਾ ਦਾਗ ਨਾ ਹਿੰਦ ਦੀ ਚਾਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਜਦ ਘਰ ਘੁਮਿਆਰਾ
ਓ ਗੁਰਾਂ ਨੇ ਬਚਾ ਲਏ ਜਿਹੜੇ ਝੱਲੇ ਡੁੱਬ ਸੀ, ਮੋਢੇ ਵਿੱਚ ਕਿੱਲ ਭਾਵੇਂ ਗਏ ਖੁੱਭ ਸੀ, ਜੀ ਮੋਢੇ ਵਿੱਚ ਕਿੱਲ ਭਾਵੇਂ ਗਏ ਖੁੱਭ ਸੀ।
ਓ ਕੀਤਾ ਇੰਜ ਪਰਉਪਕਾਰ ਗੁਰਾਂ ਨੇ, ਫਿਰ ਕੀਤਾ ਮੱਖਣ ਦਾ ਗੁਰਾਂ ਨੇ।
ਸਟੇਜ ਸਕੱਤਰ ਸਾਹਿਬ ਜੀ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਉਣ ਵਾਲੇ ਜਥੇ ਨੂੰ
ਆਪ ਦੇ ਦਰੋਂ ਸਿੱਖੀ ਸੇਵਾ, ਨਾਮਦਾਨ, ਖੁਸ਼ੀਆਂ ਬਖਸ਼ਣੀਆਂ, ਸੇਵਕਾਂ ਦੀਆਂ ਸ਼ੁਭ ਭਾਵਨਾਵਾਂ ਨੂੰ ਭਾਗ ਲੱਗਣ। ਆਪ ਦੇ ਪਾਵਨ ਸਥਾਨਾਂ ਦੀਆਂ ਲੱਕੜ ਖੜੇ ਸਭ ਸੰਗਤਾਂ ਗੁਰੂ ਖਾਲਸੇ ਦੀਆਂ ਚੜ੍ਹਦੀਆਂ ਕਲਾ ਬਖਸ਼ਣੀਆਂ, ਦੇਸ਼ ਵਿਦੇਸ਼ ਵਿੱਚ ਆਪ ਦੇ ਪਿਆਰੇ ਗੁਰਸਿੱਖ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਜੀ ਗਰੀਬ ਨਿਵਾਜ ਅੱਗੇ ਵਾਸਤੇ ਆਪ ਦੇ ਪਾਵਨ ਗੁਰਪੁਰਬ ਚੜ੍ਹਦੀ ਕਲਾ ਖਾਲਸਾ ਦਾ ਭਾਵਨਾ ਸਾਹਿਬ ਗੁਰਪੁਰਬਾਂ ਦੀਆਂ ਹਾਜ਼ਰੀਆਂ ਭਾਗ ਬਖਸ਼ਣੀਆਂ ਸੇਵਾ ਦੇ। ਜੀ ਗਰੀਬ ਨਿਵਾਜ ਮਹਾਰਾਜ, ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਅਨੰਦ ਪ੍ਰਸੰਨ ਜਾਵੇ। ਸੱਚੇ ਪਾਤਸ਼ਾਹ, ਕਲਾ ਆਪਕੇ ਨਾਮ ਕੀ ਵਰਤੇ, ਸੁਖ ਹੋਵੇ ਨਾਮ ਚਿਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ,
ਜੋ ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਗੁਰ ਆਕਾਸ਼ ਦੇਵਾ ਬਾਜਾ ਆਇਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਵਾਜ ਕੋ ਜੀ ਕੋ ਜੀ ਸੋ ਵਾਹਿਗੁਰੂ ਖਾਲਸਾ ਸ੍ਰੀ ਵਾਹਿਗੁਰੂ ਜੀ ਕੋ ਸਤਿਗੁਰੂ ਜੈਕਾਰ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਗੁਰਪੁਰਬਾਂ ਦੀਆਂ ਪ੍ਰਕਾਸ਼ ਦਿਹਾੜੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬਾਂ ਦੀਆਂ ਬੇਅੰਤ ਬੇਅੰਤ ਵਧਾਈਆਂ। ਅਤੇ ਗੁਰੂ ਮਹਾਰਾਜ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਗੁਰਪੁਰਬਾਂ ਦੀਆਂ ਵੀ ਸੰਗਤਾਂ ਨੂੰ ਵਧਾਈਆਂ ਹੋਣ। ਗੁਰੂ ਕੇ ਲੰਗਰ ਜਲ ਪਾਣੀ ਵਰਤ ਰਹੇ, ਆਪ ਛਕੋ ਜੀ। ਜੀ ਆਇਆਂ ਨੂੰ ਸਰਬੱਤ ਸੰਗਤਾਂ ਨੂੰ। ਇਸ ਵੇਲੇ ਦੀਵਾਨ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।